ਬਹੁਤ ਵੱਡੀ ਖਬਰ, Jalandhar ਵਿੱਚ ਵਾਪਰੀ ਬਹੁਤ ਵੱਡੀ ਘਟਨਾ। ਕਿੱਥੇ ਪਈ ਸੀ 13 ਸਾਲ ਬੱਚੀ ਦੀ ਲਾਸ਼? ਮਾਂ ਨੇ ਕੀਤੇ ਰੂਹ ਕੰਬਾਉਣ ਵਾਲੇ ਖੁਲਾਸੇ। ਆਓ ਜਾਣਦੇ ਹਾਂ ਅੱਗੇ ਇਸ ਵੀਡੀਓ ਦੇ ਵਿੱਚ।
ਤੁਸੀਂ ਆਪ ਦੱਸੋ ਥੋੜਾ, ਕਦੋਂ ਬੱਚੀ ਗਈ ਸੀਗੀ ਔਰ ਕੀ ਹੋਇਆ ਪਰਸੋਂ?
ਬੱਚੀ ਮੇਰੀ 4 ਵਜੇ ਘਰੋਂ ਗਈ, ਮੈਨੂੰ ਕਹਿ ਕੇ ਗਈ, ਮੈਂ ਸਹਿਜ ਨੂੰ ਬੁਲਾਉਣ ਜਾ ਰਹੀ ਹਾਂ ਮੰਮਾ। ਉਹਦੀ ਫਰੈਂਡ ਸੀਗੀ, ਉਹ ਦਰਿੰਦੇ ਦੀ ਧੀ ਸੀਗੀ ਉਹ ਜਿਹੜੀ, ਉਹਨੂੰ ਬੁਲਾਉਣ ਹੀ ਗਈ ਸੀ। ਮੈਨੂੰ ਕਹਿ ਕੇ ਗਈ, ਮੰਮੀ ਮੈਂ ਬੁਲਾ ਕੇ ਆਂਦੀ ਹਾਂ, ਤੁਸੀਂ ਸਬਜ਼ੀ ਲਿਆਓ ਜਦ ਤੱਕ, ਮੈਂ ਹੁਣੇ ਆ ਜਾਂਦੀ ਹਾਂ ਬੁਲਾ ਕੇ। 15-20 ਮਿੰਟਾਂ ਤੱਕ ਅਸੀਂ ਵਾਪਸ ਆ ਗਏ। ਅਸੀਂ ਆਏ, ਮੇਰੀ ਧੀ ਘਰ ਹੈ ਨਹੀਂ ਸੀ। ਟੀਵੀ ਵੀ ਚੱਲਦਾ ਪਿਆ ਸੀ, ਗੇਟ ਖੁੱਲ੍ਹਾ ਸੀ ਤੇ ਮੈਂ ਆਪਣੇ ਪੁੱਤ ਨੂੰ ਕਿਹਾ ਜਾ ਕੇ ਉਹਨਾਂ ਬੁਲਾ ਲਿਆ। ਫਿਰ ਮੇਰਾ ਪੁੱਤ ਮੈਨੂੰ ਕਹਿੰਦਾ, ਮੰਮਾ ਪਾਰੁਲ ਹੈ ਨਹੀਂ ਉਹਨਾਂ ਦੇ ਘਰ। ਅੱਧਾ ਪੌਣਾ ਘੰਟਾ, ਡੇਢ ਘੰਟਾ ਅਸੀਂ ਲੱਭਦੇ ਰਹੇ। ਜਦੋਂ ਮੇਰੀ ਧੀ ਨਹੀਂ ਲੱਭੀ, ਅਸੀਂ ਸੀਸੀਟੀਵੀ ਕੈਮਰੇ ਚੈੱਕ ਕੀਤੇ ਸਾਰਿਆਂ ਦੇ। 10, 15, 20 ਮਿੰਟਾਂ ਤੱਕ ਮੈਂ ਰਿਕਾਰਡਿੰਗ ਦੇਖੀ, ਮੇਰੀ ਧੀ ਉਹਨਾਂ ਦੇ ਘਰੋਂ ਬਾਹਰ ਨਹੀਂ ਆਈ। ਆਪਣੇ ਬੇਟੇ ਨੂੰ ਫੋਨ ਕੀਤਾ, ਮੈਂ ਕਿਹਾ ਤੂੰ ਨਾ ਜਾ ਕੇ ਫੋਨ ਕਰ ਪੁਲਿਸ ਵਾਲਿਆਂ ਨੂੰ। ਅੱਧੇ ਪੌਣੇ ਘੰਟੇ ਤੱਕ ਪੁਲਿਸ ਆਈ। ਉਹਨਾਂ ਨੂੰ ਮੈਂ ਆਂਦੇ ਹੀ ਕਿਹਾ, ਮੈਂ ਨਾ ਸੀਸੀਟੀਵੀ ਕੈਮਰੇ ਚੈੱਕ ਕਰ ਲਏ ਆ, ਮੇਰੀ ਧੀ ਉਹਨਾਂ ਦੇ ਘਰ ਗਈ ਆ ਤੇ ਅੰਦਰੋਂ ਬਾਹਰ ਨਹੀਂ ਨਿਕਲੀ। ਘੰਟਾ ਡੇਢ 2 ਘੰਟੇ ਉਹਨਾਂ ਨੇ ਵੇਸਟ ਕੀਤੇ ਆ, ਇੱਧਰੋਂ ਪੁੱਛਦੇ ਰਹੇ, ਉੱਧਰੋਂ ਪੁੱਛਦੇ ਰਹੇ ਸਾਰਿਆਂ ਕੋਲੋਂ। ਫਿਰ ਉਹ ਦੋ ਮੁਲਾਜ਼ਮ ਗਏ ਆ ਮੇਰੇ ਨਾਲ, ਪਰ ਦੋ ਮੁਲਾਜ਼ਮ ਪਹਿਲਾਂ ਹੀ ਉਹਨਾਂ ਦੇ ਅੰਦਰ ਬੈਠੇ ਹੋਏ ਸੀ, ਚਾਹ ਪਾਣੀ ਪੀ ਰਹੇ ਸੀਗੇ ਜਦੋਂ ਅਸੀਂ ਬਾਹਰੋਂ ਗੇਟ ਖੁਲ੍ਹਾਇਆ।
ਕਿੱਥੇ ਬੈਠੇ ਸੀਗੇ ਅੰਦਰ?
ਬੈੱਡ ਤੇ ਬੈਠੇ ਹੋਏ ਸੀ ਉਹ।
ਕਮਰੇ ਇੱਥੇ ਇਸੇ ਤਰ੍ਹਾਂ ਦਾ ਘਰ ਹੋਏਗਾ, ਦੋ ਕਮਰੇ ਹੋਣਗੇ।
ਦਾ ਸੀ, ਉਹ ਉਹਨਾਂ ਨੂੰ ਪਾਣੀ ਸਰਵ ਕਰ ਰਿਹਾ ਸੀਗਾ। ਉਸ ਤੋਂ ਬਾਅਦ ਮੈਨੂੰ ਅੱਧਾ ਪੌਣਾ ਘੰਟਾ, ਘੰਟਾ ਇੱਥੇ ਘਰ ਲਿਆ ਕੇ ਬਿਆਨ ਲਿਖਣ ਤੇ ਵੇਸਟ ਕੀਤੇ ਉਹਨਾਂ ਨੇ। ਉਹ ਫਿਰ ਜਾ ਰਹੇ ਸੀਗੇ, ਉਹਨਾਂ ਨੇ ਉਸ ਘਰ ਦੇ ਵਿੱਚ ਚੈਕਿੰਗ ਕਰਨਾ ਜ਼ਰੂਰੀ ਨਹੀਂ ਸਮਝਿਆ ਉਹਨਾਂ ਨੇ। ਫਿਰ ਉਹਨੂੰ ਅਸੀਂ ਪੁੱਛਿਆ ਕਿ ਚੁੱਪ ਕਰਕੇ, ਧਮਕਾ ਕੇ ਪੁੱਛਿਆ ਵੀ ਚੁੱਪ ਕਰਕੇ ਦੱਸ ਦੇ ਸਾਡੀ ਧੀ ਕਿੱਥੇ ਆ। ਕਹਿੰਦਾ ਮੈਨੂੰ ਪਤਾ ਨਹੀਂ, ਮੇਰੀ ਆਪ ਦੀਆਂ, ਹੱਥ ਜੋੜ ਕੇ, ਮੇਰੀ ਆਪ ਦੀਆਂ ਦੋ ਧੀਆਂ ਨੇ, ਦਾੜਾ ਮੈਂ ਰੱਖਿਆ ਹੋਇਆ ਐਡਾ, ਤੇ ਮੈਂ ਕੀ ਕਰਨਾ ਹੈ? ਜ਼ਬਰਦਸਤੀ ਚਾਬੀ ਖੋਹ ਕੇ ਉਸ ਤੋਂ ਗੇਟ ਖੁਲਾਇਆ। ਜਦੋਂ ਖੁਲਾਇਆ, ਸਾਰੇ ਜਾਣੇ ਤਾਂ ਫੈਲ ਗਏ, ਕੋਈ ਉੱਪਰ ਨੂੰ, ਕੋਈ ਅੰਦਰ ਨੂੰ। ਦਰਵਾਜ਼ੇ ਦੇ ਬੈਕ ਸਾਈਡ ਤੇ ਇੱਕ ਬਾਥਰੂਮ ਸੀਗਾ ਐਂਟਰੈਂਸ ਤੇ ਹੀ। ਤੇ ਉਹਨਾਂ ਨੇ ਕੁੰਡਾ ਲੱਗਿਆ ਹੋਇਆ ਸੀ, ਉਹਨੂੰ ਖੋਲ੍ਹਿਆ। ਖੋਲ੍ਹਦੇ ਸਾਰ ਹੀ ਸਾਹਮਣੇ ਮੇਰੀ ਧੀ ਐਡੇ ਬੁਰੇ ਹਾਲਾਤਾਂ 'ਚ ਪਈ ਸੀ, ਤੁਹਾਨੂੰ ਮੈਂ ਦੱਸ ਨਹੀਂ ਸਕਦੀ, ਇੰਨੀ ਗੰਦੇ ਹਾਲਾਤਾਂ 'ਚ ਪਈ ਸੀ। ਉਹਨੇ ਗੱਡੀ ਸਟਾਰਟ ਕਰਕੇ ਰੱਖੀ ਹੋਈ ਸੀ, ਬੋਰਾ ਉੱਥੇ ਪਿਆ ਸੀ ਵੀ ਮੈਂ ਧੀ ਪੈਕ ਕਰਕੇ ਆਪਣੀ, ਪਤਾ ਨਹੀਂ ਕਿੱਥੇ ਕੀ ਕਰਨਾ ਸੀ ਉਹਨੇ। ਮੇਰੀ ਤਾਂ ਧੀ ਨਹੀਂ ਲੱਭਣੀ ਸੀ ਜੇ ਅਸੀਂ ਜ਼ੋਰ ਜ਼ਬਰਦਸਤੀ ਨਾ ਕਰਦੇ।
Jalandhar ਦੇ ਵਿੱਚ ਜੋ ਘਟਨਾ ਵਾਪਰੀ ਹੈ, ਉਹਦੇ ਨਾਲ ਆਪਾਂ ਸਭ ਜਾਣੂ ਆ। ਇੱਕ ਬੱਚੀ ਦਾ ਬਲਾਤਕਾਰ ਤੋਂ ਬਾਅਦ ਕਤਲ ਹੋਇਆ, ਉਸੇ ਘਰ ਦੇ ਵਿੱਚ ਆਪਾਂ ਮੌਜੂਦ ਹਾਂ। ਕਿਉਂਕਿ ਹਰ ਘਰ ਦੇ ਨਾਲ ਇਹ ਘਟਨਾ ਜੁੜ ਗਈ ਹੈ, ਹਰ ਕਿਸੇ ਨੂੰ ਆਪਣੀ ਹੀ ਬੱਚੀ ਲੱਗ ਰਹੀ ਹੈ, ਹਰ ਕੋਈ ਆਪਣੇ ਬੱਚਿਆਂ ਵੱਲ ਦੇਖ ਰਿਹਾ, ਆਪਣੇ ਬੱਚਿਆਂ ਦੀ ਸਿਕਿਉਰਿਟੀ ਸੇਫਟੀ ਨੂੰ ਲੈ ਕੇ ਸਾਰਿਆਂ ਦੇ ਜ਼ਿਹਨ ਦੇ ਵਿੱਚ ਸਵਾਲ ਆ ਗਏ ਨੇ ਜਦੋਂ ਜਦੋਂ ਦਾ ਇਹ ਘਟਨਾ ਵਾਪਰੀ ਹੈ। ਸਾਡੇ ਨਾਲ ਜਿਹੜੇ ਬੇਟੀ ਇਸ ਦੁਨੀਆ ਦੇ ਵਿੱਚ ਨਹੀਂ ਰਹੀ, ਬੱਚੇ ਦੀ ਮਾਤਾ ਜੀ ਨੇ। ਮੇਰੇ ਕੋਲ ਕੋਈ ਸਵਾਲ ਤਾਂ ਨਹੀਂ ਹੈ, ਪਰ ਜ਼ਰੂਰੀ ਹੈ ਤੁਹਾਡਾ ਬੋਲਣਾ, ਤਾਂ ਕਿ ਜਦੋਂ ਤੁਸੀਂ ਬੋਲੋ ਤੇ ਕਿਸੇ ਦੇ ਕੰਨ ਨਾ ਬੰਦ ਹੋਣ। ਤੁਹਾਡੀ ਆਵਾਜ਼ ਉਸ ਬੱਚੀ ਨੂੰ ਇਨਸਾਫ ਦਿਵਾਉਣ ਲਈ ਮੈਨੂੰ ਲੱਗਦਾ ਕਿ ਜ਼ਰੂਰੀ ਹੈ। ਤੁਸੀਂ ਆਪ ਦੱਸੋ ਥੋੜ੍ਹਾ, ਕਦੋਂ ਬੱਚੀ ਗਈ ਸੀਗੀ ਔਰ ਕੀ ਹੋਇਆ ਪਰਸੋਂ?
ਬੱਚੀ ਮੇਰੀ 4 ਵਜੇ ਘਰੋਂ ਗਈ, ਮੈਨੂੰ ਕਹਿ ਕੇ ਗਈ, ਮੈਂ ਸਹਿਜ ਨੂੰ ਬੁਲਾਉਣ ਜਾ ਰਹੀ ਹਾਂ ਮੰਮਾ। ਉਹਦੀ ਫਰੈਂਡ ਸੀਗੀ, ਉਹ ਦਰਿੰਦੇ ਦੀ ਧੀ ਸੀਗੀ ਉਹ ਜਿਹੜੀ, ਉਹ ਕੁੜੀ ਦੀ ਫਰੈਂਡ ਸੀ, ਸਹੇਲੀ ਸੀ ਉਹਦੀ, ਉਹ ਸਾਡੇ ਕੋਲ ਹੀ ਸਾਰਾ ਦਿਨ ਰਹਿੰਦੀ ਸੀਗੀ। ਉਹਨੂੰ ਬੁਲਾਉਣ ਹੀ ਗਈ ਸੀ, ਮੈਨੂੰ ਕਹਿ ਕੇ ਗਈ, ਮੰਮੀ ਮੈਂ ਬੁਲਾ ਕੇ ਆਉਂਦੀ ਹਾਂ, ਤੁਸੀਂ ਸਬਜ਼ੀ ਲਿਆਓ ਜਦ ਤੱਕ, ਮੈਂ ਹੁਣੇ ਆ ਜਾਂਦੀ ਹਾਂ ਬੁਲਾ ਕੇ। ਅਸੀਂ ਸਬਜ਼ੀ ਲੈਣ ਚਲੇ ਗਏ, ਮੈਂ ਅਤੇ ਮੇਰਾ ਪੁੱਤ, ਅਤੇ 15-20 ਮਿੰਟਾਂ ਤੱਕ ਅਸੀਂ ਵਾਪਸ ਆ ਗਏ। ਅਸੀਂ ਆਏ, ਮੇਰੀ ਧੀ ਘਰ ਹੈ ਨਹੀਂ ਸੀ, ਟੀਵੀ ਵੀ ਚੱਲਦਾ ਪਿਆ ਸੀ, ਗੇਟ ਖੁੱਲ੍ਹਾ ਸੀ ਅਤੇ ਮੈਂ ਕਿਹਾ ਉਹ ਕੁੜੀ ਆਈ ਨਹੀਂ ਹੈਗੀ। ਮੈਂ ਉਹਦੇ ਵਾਸਤੇ ਦੁੱਧ ਬਣਾਇਆ ਗੈਸ 'ਤੇ ਅਤੇ ਮੈਂ ਆਪਣੇ ਪੁੱਤ ਨੂੰ ਕਿਹਾ ਜਾ ਕੇ ਉਹਨਾਂ ਬੁਲਾ ਲਿਆ। ਉਹ ਕਹਿੰਦਾ ਵੀ ਗਿਆ ਅਤੇ ਕਹਿੰਦੇ ਇੱਥੇ ਆਈ ਨਹੀਂ। ਫਿਰ ਮੇਰਾ ਪੁੱਤ ਮੈਨੂੰ ਕਹਿੰਦਾ, ਮੰਮਾ ਪਾਰੁਲ ਹੈ ਨਹੀਂ ਉਹਨਾਂ ਦੇ ਘਰ। ਫਿਰ ਮੈਂ ਗਈ, ਮੈਂ ਕਿਹਾ ਮੇਰੀ ਧੀ ਤਾਂ ਤੁਹਾਡੇ ਘਰੋਂ ਕਿਤੇ ਜਾਂਦੀ ਨਹੀਂ, ਤੁਹਾਡੇ ਕੋਲ ਹੀ ਆਈ ਹੋਣੀ। ਕਹਿੰਦੇ ਆਈ ਸੀ, ਮੈਂ ਉਹਨੂੰ ਕਿਹਾ ਵੀ ਸਹਿਜ ਘਰ ਹੈ ਨਹੀਂ ਗੀ, ਨਾ ਹੀ ਉਹਦੀ ਮੰਮੀ ਆ, ਅਤੇ ਉਹ ਚਲੀ ਗਈ। ਫਿਰ ਅਸੀਂ ਆਂਢ ਗੁਆਂਢ 'ਚ ਕਾਫੀ ਘਰਾਂ 'ਚ ਪਤਾ ਕੀਤਾ ਵੀ ਮੇਰੀ ਬੇਟੀ ਤਾਂ ਨਹੀਂ ਆਈ ਤੁਹਾਡੇ ਘਰ। ਨਾਲ ਦੇ ਗੁਆਂਢੀਆਂ ਦੇ ਵੀ ਉਹਨਾਂ ਦੇ ਪਤਾ ਕੀਤਾ ਸਾਰਿਆਂ ਦੇ। ਅੱਧਾ ਪੌਣਾ ਘੰਟਾ, ਡੇਢ ਘੰਟਾ ਅਸੀਂ ਲੱਭਦੇ ਰਹੇ। ਜਦੋਂ ਮੇਰੀ ਧੀ ਨਹੀਂ ਲੱਭੀ, ਅਸੀਂ CCTV ਕੈਮਰੇ ਚੈੱਕ ਕੀਤੇ ਸਾਰਿਆਂ ਦੇ। ਉੱਥੇ ਮੇਰੀ ਧੀ ਦਿਖੀ ਮੈਨੂੰ ਜਾਂਦੇ ਹੋਏ ਉਹਨਾਂ ਦੇ ਘਰ, ਅੰਦਰ ਵੜਦੀ ਵੀ ਨਜ਼ਰ ਆਈ ਆ ਮੈਨੂੰ। ਪਰ 10, 15, 20 ਮਿੰਟਾਂ ਤੱਕ ਮੈਂ ਰਿਕਾਰਡਿੰਗ ਦੇਖੀ, ਮੇਰੀ ਧੀ ਉਹਨਾਂ ਦੇ ਘਰੋਂ ਬਾਹਰ ਨਹੀਂ ਆਈ। ਮੈਨੂੰ ਵੀ ਨਹੀਂ ਪਤਾ ਸੀ ਕਿ ਉਹ ਘਰ ਹੈ ਨਹੀਂ ਗੇ, ਉਹਦੀ ਕੁੜੀ ਵੀ ਹੈ ਨਹੀਂ, ਉਹਦੀ ਵਾਈਫ ਵੀ ਹੈ ਨਹੀਂ ਗੀ। ਜਦੋਂ ਮੈਨੂੰ ਫਿਰ ਮੈਂ ਆਪਣੇ ਬੇਟੇ ਨੂੰ ਫੋਨ ਕੀਤਾ, ਮੈਂ ਕਿਹਾ ਤੂੰ ਨਾ ਜਾ ਕੇ ਫੋਨ ਕਰ ਪੁਲਿਸ ਵਾਲਿਆਂ ਨੂੰ। ਉਹਨੇ ਪੁਲਿਸ ਵਾਲਿਆਂ ਨੂੰ ਫੋਨ ਕੀਤਾ, ਅੱਧੇ ਪੌਣੇ ਘੰਟੇ ਤੱਕ ਪੁਲਿਸ ਆਈ। ਉਹਨਾਂ ਨੂੰ ਮੈਂ ਆਉਂਦੇ ਹੀ ਕਿਹਾ, ਮੈਂ ਨਾ CCTV ਕੈਮਰੇ ਚੈੱਕ ਕਰ ਲਏ ਆ, ਮੇਰੀ ਧੀ ਉਹਨਾਂ ਦੇ ਘਰ ਗਈ ਆ ਅਤੇ ਅੰਦਰੋਂ ਬਾਹਰ ਨਹੀਂ ਨਿਕਲੀ।
ਜਦੋਂ ਉਹਨਾਂ ਨੂੰ ਫਿਰ ਉਹਨਾਂ ਨੇ ਉਹਨੂੰ ਤਸੱਲੀ ਨਹੀਂ ਹੋਈ, ਕਹਿੰਦੇ ਸਾਨੂੰ ਆਪਣੀ ਤਸੱਲੀ ਕਰਨੀ ਆ। ਘੰਟਾ ਡੇਢ 2 ਘੰਟੇ ਉਹਨਾਂ ਨੇ ਵੇਸਟ ਕੀਤੇ ਆ, ਇੱਧਰੋਂ ਪੁੱਛਦੇ ਰਹੇ, ਉੱਧਰੋਂ ਪੁੱਛਦੇ ਰਹੇ ਸਾਰਿਆਂ ਕੋਲੋਂ। ਫਿਰ ਹਾਰ ਕੇ ਉਹਨਾਂ ਨੇ ਮੈਨੂੰ ਘਰ ਲਿਆਂਦਾ। ਘਰ ਵੀ ਲਿਆ ਕੇ ਘੰਟਾ ਡੇਢ ਵੇਸਟ ਕੀਤਾ ਇੱਥੇ। ਬਿਆਨ ਲਿਖਦਾ ਸਾਡਾ, ਮੇਰਾ ਵੀ ਤੇ ਮੇਰੇ ਪੁੱਤ ਦਾ ਵੀ ਬਿਆਨ ਲਿਖਿਆ ਉਹਨਾਂ ਨੇ। ਫਿਰ ਮੈਂ ਕਿਹਾ, ਜਦੋਂ ਮੈਂ ਤੁਹਾਨੂੰ ਕਿਹਾ ਕਿ ਸੀਸੀਟੀਵੀ ਕੈਮਰੇ ਵਿੱਚ ਮੈਂ ਆਪਣੀ ਧੀ ਦੇਖੀ ਹੈ ਉਹਨਾਂ ਦੇ ਘਰ ਜਾਂਦੇ, ਤੁਸੀਂ ਮੇਰੀ ਸੈਟਿਸਫੈਕਸ਼ਨ ਤਾਂ ਕਰਾਓ, ਉਹਨਾਂ ਦੇ ਘਰ ਚੱਲੋ ਤਾਂ ਸਹੀ, ਮੇਰੇ ਨਾਲ ਦੇਖੋ ਤਾਂ ਸਹੀ। ਫਿਰ ਉਹ ਦੋ ਮੁਲਾਜ਼ਮ ਗਏ ਆ ਮੇਰੇ ਨਾਲ, ਪਰ ਦੋ ਮੁਲਾਜ਼ਮ ਪਹਿਲਾਂ ਹੀ ਉਹਨਾਂ ਦੇ ਅੰਦਰ ਬੈਠੇ ਹੋਏ ਸੀਗੇ, ਚਾਹ ਪਾਣੀ ਪੀਂਦੇ ਸੀ ਅੰਦਰ ਬਹਿ ਕੇ। ਉਹਨਾਂ ਦਾ ਗੇਟ
ਦੋ ਮੁਲਾਜ਼ਮ ਤੁਹਾਡੇ ਕੋਲ ਇੱਥੇ ਮੁਲਾਜ਼ਮ ਦੋ ਚਾਰ ਟੋਟਲ ਸੀਗੇ, ਦੋ ਇੱਥੇ ਆਏ?
ਹਾਂਜੀ, ਦੋ ਪਹਿਲਾਂ ਆਏ ਸੀਗੇ, ਦੋ ਬਾਅਦ ਚ ਆਏ ਸੀ ਮੁਲਾਜ਼ਮ। ਜਿਹੜੇ ਦੋ ਬਾਅਦ ਚ ਆਏ ਸੀ ਉਹ ਮੈਨੂੰ ਇੱਧਰ ਲਿਆਏ, ਜਿਹੜੇ ਦੋ ਪਹਿਲਾਂ ਆਏ ਸੀ ਉਹਨਾਂ ਦੇ ਘਰ ਜਾ ਕੇ ਚਾਹ ਪਾਣੀ ਪੀਂਦੇ ਪਏ ਸੀ।
ਉਹ ਪਹਿਲੇ ਦੋ ਜਿਹੜੇ ਤੁਹਾਨੂੰ ਮਿਲੇ ਸੀਗੇ?
ਹਾਂਜੀ, ਉਹ ਵੀ ਮਿਲੇ ਸੀਗੇ।
ਜਿਸ ਘਰ ਦੇ ਵਿੱਚ ਘਟਨਾ ਹੋਈ ਹੈ ਉੱਥੇ ਚਾਹ ਪਾਣੀ ਪੀ ਰਹੇ ਸੀਗੇ ਪੁਲਿਸ ਵਾਲੇ, ਤੁਸੀਂ ਆਪਣੀ ਅੱਖੀਂ ਦੇਖੇ?
ਹਾਂਜੀ, ਚਾਹ ਪਾਣੀ ਪੀ ਰਹੇ ਸੀਗੇ। ਜਦੋਂ ਅਸੀਂ ਬਾਹਰੋਂ ਗੇਟ ਖੁਲ੍ਹਾਇਆ ਬੈੱਡ ਤੇ ਬੈਠੇ ਹੋਏ ਸੀ ਉਹ।
ਕਿੱਥੇ ਬੈਠੇ ਸੀਗੇ ਅੰਦਰ? ਕਮਰੇ ਇੱਥੇ ਇਸੇ ਤਰ੍ਹਾਂ ਦਾ ਘਰ ਹੋਏਗਾ, ਦੋ ਕਮਰੇ ਹੋਣਗੇ।
ਦਾ ਸੀ, ਉਹ ਉਹਨਾਂ ਨੂੰ ਪਾਣੀ ਸਰਵ ਕਰ ਰਿਹਾ ਸੀਗਾ, ਉਹ ਪਾਣੀ ਪੀ ਰਹੇ ਸੀ। ਤੇ ਮੈਂ ਜਦੋਂ ਗਈ ਦੋ ਮੁਲਾਜ਼ਮਾਂ ਦੇ ਨਾਲ ਜਿਹੜੇ ਮੇਰੇ ਨਾਲ ਸੀਗੇ, ਉਹ ਕਹਿੰਦੇ ਤੁਸੀਂ ਆਪਣੀ ਚੈਕਿੰਗ ਕਰ ਸਕਦੇ ਹੋ, ਤੁਸੀਂ ਇਨਵੈਸਟੀਗੇਸ਼ਨ ਕਰ ਲਓ ਆਪਣੀ ਆਪ।
ਭੈਣ ਜੀ, ਦੋ ਇੱਕ ਤੋਂ ਪਹਿਲਾਂ ਸੀਸੀਟੀਵੀ ਚਾਰੋਂ ਆ ਗਏ ਤੁਹਾਡੇ ਕੋਲ, ਦੋ ਤੁਹਾਡੇ ਕੋਲ ਆਏ ਪਹਿਲੇ, ਉਹਨਾਂ ਨੇ ਪਹਿਲਾਂ ਸੀਸੀਟੀਵੀ ਨਹੀਂ ਦੇਖੀ ਪਹਿਲੇ ਉਹਨਾਂ ਨੇ?
ਉਹਨਾਂ ਨੇ ਦੇਖੀ ਸੀ। ਉਹਨਾਂ ਨੇ, ਮੈਂ ਤੁਹਾਨੂੰ ਕਿਹਾ ਨਾ, 1.5 ਘੰਟਾ ਉਹਨਾਂ ਨੇ ਸੀਸੀਟੀਵੀ ਕੈਮਰੇ 'ਚ ਦੇਖ ਕੇ ਵੇਸਟ ਕੀਤੇ ਉਹਨਾਂ ਨੇ ਬਾਹਰ ਖੜੇ ਹੋ ਕੇ। ਉਸ ਤੋਂ ਬਾਅਦ ਮੈਨੂੰ ਅੱਧਾ ਪੌਣਾ ਘੰਟਾ, ਘੰਟਾ ਇੱਥੇ ਘਰ ਲਿਆ ਕੇ ਬਿਆਨ ਲਿਖਣ ਤੇ ਵੇਸਟ ਕੀਤੇ ਉਹਨਾਂ ਨੇ। ਜਦੋਂ ਮੈਂ ਉਹਨਾਂ ਨੂੰ, ਉਹ ਫਿਰ ਜਾ ਰਹੇ ਸੀਗੇ, ਉਹਨਾਂ ਨੇ ਉਸ ਘਰ ਦੇ ਵਿੱਚ ਚੈਕਿੰਗ ਕਰਨਾ ਜ਼ਰੂਰੀ ਨਹੀਂ ਸਮਝਿਆ ਉਹਨਾਂ ਨੇ, ਉਹ ਜਾਂਦੇ ਪਏ ਸੀ। ਮੈਂ ਹੀ ਉਹਨਾਂ ਨੂੰ ਕਿਹਾ, ਤੁਸੀਂ ਮੇਰੀ ਸੈਟਿਸਫੈਕਸ਼ਨ ਕਰਾਓ ਉਸ ਘਰ ਨੂੰ ਚੈੱਕ ਕਰਕੇ, ਤੁਸੀਂ ਇੱਦਾਂ ਕਿੱਦਾਂ ਜਾ ਰਹੇ ਹੋ, ਸਿਰਫ ਬਿਆਨ ਲਿਖ ਕੇ ਸਾਈਨ ਸੂਨ ਲੈ ਕੇ ਤੁਸੀਂ ਨਹੀਂ ਜਾ ਸਕਦੇ। ਕਹਿੰਦੇ ਚਲੋ ਅਸੀਂ ਤੁਹਾਡੀ ਤਸੱਲੀ ਕਰਾ ਦਿੰਦੇ ਹਾਂ। ਉਹ ਮੈਂ ਉਹਨਾਂ ਨੂੰ ਲੈ ਕੇ ਗਈ ਹਾਂ ਤੇ ਜਦੋਂ ਅਸੀਂ ਉਹਨਾਂ ਦਾ ਦਰਵਾਜ਼ਾ ਖੜਕਾਇਆ, ਦੋ ਮੁਲਾਜ਼ਮ ਪਹਿਲਾਂ ਹੀ ਅੰਦਰ ਸੀਗੇ। ਜਦੋਂ ਅਸੀਂ ਅੰਦਰ ਗਏ ਹਾਂ, ਇੱਕ ਮੁਲਾਜ਼ਮ ਉਹਨਾਂ ਨੇ ਜਿਹੜਾ ਦਰਿੰਦਾ ਸੀ ਉਹਨੇ ਖੋਲ੍ਹਿਆ ਗੇਟ ਤੇ ਦੋ ਮੁਲਾਜ਼ਮ ਅੰਦਰ ਚਾਹ ਪਾਣੀ ਪੀਂਦੇ ਪਏ ਸੀ ਬਹਿ ਕੇ ਬੈੱਡ ਤੇ। ਜਦੋਂ ਫਿਰ ਜਿਹੜੇ ਦੋ ਮੁਲਾਜ਼ਮ ਮੇਰੇ ਨਾਲ ਗਏ ਸੀਗੇ, ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਇਨਵੈਸਟੀਗੇਸ਼ਨ ਕਰੋ। ਕਹਿੰਦੇ ਅਸੀਂ ਨਾ ਇੱਧਰ ਤਸੱਲੀ ਕਰ ਲਈ ਆਪਦੀ, ਇੱਧਰੋਂ ਸਾਰਾ ਚੈੱਕ ਕਰ ਲਿਆ ਤੇ ਤੁਹਾਡੀ ਧੀ ਨਹੀਂ ਹੈਗੀ, ਤੁਸੀਂ ਅੰਦਰ ਸਟੋਰ ਦੇਖ ਲਓ, ਬੈੱਡ ਬਾਕਸ ਦੇਖ ਲਓ। ਆਪ ਹੀ ਖੋਲ ਖੋਲ ਕੇ ਮੈਨੂੰ ਦਿਖਾਏ ਆ। ਮੈਂ ਅਲਮਾਰੀਆਂ ਚੈੱਕ ਕੀਤੀਆਂ, ਪਿੱਛੇ ਵਾਲਾ ਸਟੋਰ, ਬਾਥਰੂਮ ਸਭ ਕੀਤਾ, ਛੱਤ ਤੇ ਮੇਰਾ ਬੇਟਾ ਦੇਖ ਕੇ ਆਇਆ। ਉਹਨਾਂ ਨੇ ਕਿਸੇ ਗਵਾਂਢੀ ਨੂੰ ਵੀ ਨਹੀਂ ਅੰਦਰ ਆਉਣ ਦਿੱਤਾ, ਨਾਲ ਦੀ ਨਾਲ ਬਾਹਰੋਂ ਗੇਟ ਲਾ ਦਿੱਤਾ ਸੀ।
ਤੁਸੀਂ ਇਕੱਲੇ ਸੀਗੇ ਨਾਲ ਬਸ?
ਹਾਂ, ਮੈਂ ਤੇ ਮੇਰਾ ਪੁੱਤ, ਅਸੀਂ ਦੋ ਜਣੇ ਹੀ ਸੀ ਅੰਦਰ। ਤੇ ਉਹਨਾਂ ਨੇ ਬਾਹਰ ਵਾਲਾ ਬਾਥਰੂਮ ਕਹਿੰਦੇ ਅਸੀਂ ਸਾਰਾ ਸਭ A to Z check ਕਰ ਲਿਆ। ਮੈਨੂੰ ਨਹੀਂ ਪਤਾ ਉਹਨਾਂ ਨੇ ਬਾਹਰ ਬਾਥਰੂਮ ਉਹਨਾਂ ਨੂੰ ਨੋਟਿਸ ਕੀਤਾ ਕਿ ਨਹੀਂ ਕੀਤਾ, ਇਹ ਮੈਨੂੰ ਨਹੀਂ ਪਤਾ, ਬਟ ਉਹ ਕਹਿੰਦੇ ਅਸੀਂ ਸਾਰਾ ਕੁਝ ਇੱਧਰਲਾ ਚੈੱਕ ਕਰ ਲਿਆ ਹੋਇਆ। ਮੈਨੂੰ ਤਸੱਲੀ ਸੀ, ਟਰਸਟ ਸੀਗਾ ਉਹਨਾਂ ਤੇ। ਮੈਂ ਕਿਹਾ ਪੁਲਿਸ ਮੁਲਾਜ਼ਮ ਨੇ, ਮੈਨੂੰ ਉਹ ਥੋੜ੍ਹੀ ਕਰਨਗੇ। ਮੈਂ ਫਿਰ ਬਾਹਰ ਆ ਗਈ, ਬਟ ਮੈਨੂੰ ਸੈਟਿਸਫਾਈ, ਮੈਂ ਉੱਤੇ ਗੇਟ ਨਹੀਂ ਛੱਡਿਆ ਉਹਨਾਂ ਦਾ। ਬਟ ਘੰਟਾ ਡੇਢ ਘੰਟਾ ਮੈਂ ਉੱਥੇ ਫਿਰ ਖੜੀ ਰਹੀ। ਮੈਂ ਫਿਰ ਹਾਰ ਕੇ ਆਪਣੇ ਰਿਲੇਟਿਵਸ ਨੂੰ ਕਾਲ ਕੀਤੀ, ਬੁਲਾਇਆ ਸਾਰਿਆਂ ਨੂੰ, ਦਿਓਰ ਨੂੰ ਆਪਣੇ ਨੂੰ ਬੁਲਾਇਆ, ਭਾਜੀ ਨੂੰ ਬੁਲਾਇਆ, ਸਭ ਨੂੰ ਬੁਲਾਇਆ ਮੈਂ ਕਾਲ ਕਰਕੇ। ਇਹ ਆਏ, ਇਹਨਾਂ ਨੂੰ ਵੀ ਮੈਂ ਵੀਡੀਓ ਦਿਖਾਤੀ, ਕਿਉਂਕਿ ਕਲਿੱਪ ਉਹਨਾਂ ਨੇ ਮੈਨੂੰ ਸੈਂਡ ਕਰਤੀ ਸੀ ਮੇਰੇ ਮੋਬਾਈਲ 'ਤੇ। ਕਲਿੱਪ ਦਿਖਾਈ ਇਹਨਾਂ ਨੇ, ਜਦੋਂ ਕਿਹਾ ਵੀ ਕੁੜੀ ਤੁਹਾਡੀ ਅੰਦਰ ਹੀ ਆ ਤੁਸੀਂ, ਉਹਨਾਂ ਨੇ ਫਿਰ ਬੈਲ ਖੜਕਾਈ। ਉਹ ਬੰਦਾ ਉਹ ਲਾਈਟਾਂ ਬੰਦ ਕਰਕੇ ਸੁੱਤਾ ਪਿਆ ਸੀ। ਗੱਡੀ ਉਹਨੇ ਕਿਸੇ ਦੀ ਲਿਆਂਦੀ ਸੀ ਮੰਗ ਕੇ, ਅੰਦਰ ਲਾਈ ਹੋਈ ਸੀਗੀ। ਜਦੋਂ ਅਸੀਂ ਉਹਨੂੰ ਬਾਹਰ ਕੱਢਿਆ, ਲੋਕ ਲਗਾ ਕੇ ਸਾਨੂੰ ਮਿਲਣ ਆਇਆ ਬਾਹਰ ਤੱਕ, ਲੋਕ ਲਗਾ ਕੇ ਗੇਟ ਦਾ ਫਿਰ ਮਿਲਣ ਆਇਆ। ਫਿਰ ਉਹਨੂੰ ਅਸੀਂ ਪੁੱਛਿਆ ਕਿ ਚੁੱਪ ਕਰਕੇ, ਧਮਕਾ ਕੇ ਪੁੱਛਿਆ ਵੀ ਚੁੱਪ ਕਰਕੇ ਦੱਸ ਦੇ ਸਾਡੀ ਧੀ ਕਿੱਥੇ ਆ। ਕਹਿੰਦਾ ਮੈਨੂੰ ਪਤਾ ਨਹੀਂ, ਮੇਰੀ ਆਪ ਦੀਆਂ, ਹੱਥ ਜੋੜ ਕੇ, ਮੇਰੀ ਆਪ ਦੀਆਂ ਦੋ ਧੀਆਂ ਨੇ, ਦਾੜਾ ਮੈਂ ਰੱਖਿਆ ਹੋਇਆ ਐਡਾ, ਤੇ ਮੈਂ ਕੀ ਕਰਨਾ। ਫਿਰ ਉਹਨਾਂ ਨੇ ਜ਼ਬਰਦਸਤੀ ਚਾਬੀ ਖੋਹ ਕੇ ਉਸ ਤੋਂ ਗੇਟ ਖੁਲਾਇਆ। ਜਦੋਂ ਖੁਲਾਇਆ, ਸਾਰੇ ਜਾਣੇ ਤਾਂ ਫੈਲ ਗਏ, ਕੋਈ ਉੱਪਰ ਨੂੰ, ਕੋਈ ਅੰਦਰ ਨੂੰ। ਜਿਹੜਾ ਬੰਦਾ ਬਾਥਰੂਮ ਦਰਵਾਜ਼ੇ ਦੇ ਬੈਕ ਸਾਈਡ ਤੇ ਇੱਕ ਬਾਥਰੂਮ ਸੀਗਾ ਐਂਟਰੈਂਸ ਤੇ ਹੀ, ਜਿੱਦਾਂ ਸਾਡਾ ਬਣਿਆ ਹੋਇਆ।
ਵਿਹੜੇ ਦੇ ਨਾਲ, ਗੇਟ ਦੇ ਅੰਦਰ।
ਵਿਹੜੇ ਦੇ ਨਾਲ ਹੀ। ਉੱਤੇ ਉਹਨਾਂ ਨੇ ਕੁੰਡਾ ਲੱਗਿਆ ਹੋਇਆ ਸੀ, ਉਹਨੂੰ ਖੋਲ੍ਹਿਆ। ਖੋਲ੍ਹਦੇ ਸਾਰ ਹੀ ਸਾਹਮਣੇ ਮੇਰੀ ਧੀ ਐਡੇ ਬੁਰੇ ਹਾਲਾਤਾਂ 'ਚ ਪਈ ਸੀ, ਤੁਹਾਨੂੰ ਮੈਂ ਦੱਸ ਨਹੀਂ ਸਕਦੀ, ਇੰਨੀ ਗੰਦੇ ਹਾਲਾਤਾਂ 'ਚ ਪਈ ਸੀ। ਉਹਨੇ ਗੱਡੀ ਸਟਾਰਟ ਕਰਕੇ ਰੱਖੀ ਹੋਈ ਸੀ, ਬੋਰਾ ਉੱਥੇ ਪਿਆ ਸੀ ਵੀ ਮੈਂ ਧੀ ਪੈਕ ਕਰਕੇ ਆਪਣੀ, ਪਤਾ ਨਹੀਂ ਕਿੱਥੇ ਕੀ ਕਰਨਾ ਸੀ ਉਹਨੇ, ਮੇਰੀ ਤਾਂ ਧੀ ਨਹੀਂ ਲੱਭਣੀ ਸੀ ਜੇ ਅਸੀਂ ਜ਼ੋਰ ਜ਼ਬਰਦਸਤੀ ਨਾ ਕਰਦੇ। ਕਿੱਥੇ ਜਾਣਾ ਸੀ ਮੈਂ ਇਕੱਲੀ ਨੇ, ਕਿੱਥੇ ਕੀ ਕਰਨਾ ਸੀ, ਮੈਨੂੰ ਇਹ ਦੱਸੋ।
ਤੁਸੀਂ ਹੌਸਲਾ ਰੱਖੋ, ਕਿਉਂਕਿ ਬੜੀਆਂ ਅਹਿਮ ਗੱਲਾਂ ਦਾ ਜ਼ਿਕਰ ਤੁਸੀਂ ਕਰ ਰਹੇ ਹੋ ਕਿ ਦੋ ਪੁਲਿਸ ਮੁਲਾਜ਼ਮ ਅੰਦਰ ਬੈਠੇ ਹੋਏ ਸੀਗੇ ਪਹਿਲੇ ਡੇਢ ਦੋ ਘੰਟੇ। ਉਹ ਜਦੋਂ ਤੁਸੀਂ ਫਿਰ ਹੁਣ ਲੈ ਕੇ ਆਏ, ਸ਼ਾਇਦ ਰਾਤ ਪੈ ਗਈ ਸੀਗੀ, 7-8 ਵਜੇ ਦਾ ਸਮਾਂ ਸੀ।
10 ਵਜੇ ਮੇਰੀ ਧੀ ਮਿਲੀ ਹੈ, 10 ਵਜੇ ਮੇਰੀ ਧੀ ਮਿਲੀ ਹੈ, 4 ਵਜੇ ਦੀ ਗਵਾਚੀ।
10 ਵਜੇ ਦਾ।
ਇਹਨਾਂ ਨੇ 2-3 ਘੰਟੇ ਜਿਹੜੇ ਵੇਸਟ ਕੀਤੇ ਆ, ਕੀ ਪਤਾ ਮੇਰੀ ਧੀ ਦੇ ਚ ਸਾਹ ਹੁੰਦੇ, ਮੇਰੀ ਧੀ ਬਚ ਜਾਂਦੀ। ਜੇ ਤੁਹਾਨੂੰ ਅਸੀਂ ਸੀਸੀਟੀਵੀ ਕੈਮਰੇ ਤੁਸੀਂ ਦੇਖ ਰਹੇ ਹੋ, ਮੇਰੀ ਧੀ ਅੰਦਰ ਗਈ ਹੈ, ਤੁਸੀਂ ਉਸੇ ਟਾਈਮ ਐਕਸ਼ਨ ਕਿਉਂ ਨਹੀਂ ਲਿਆ? ਕਿਉਂ ਨਹੀਂ ਤੁਸੀਂ ਉਸੇ ਟਾਈਮ ਗਏ? ਇਹ ਚੀਜ਼ਾਂ ਅਸੀਂ ਥੋੜੀ ਦੱਸਣੀਆਂ, ਇਹ ਪੁਲਿਸ ਮਹਿਕਮੇ ਨੂੰ ਚਾਹੀਦਾ।
ਤੁਹਾਡਾ ਉਸ ਪਰਿਵਾਰ ਦੇ ਨਾਲ ਸੰਬੰਧ ਸੀਗਾ, ਜਾਣਦੇ ਸੀਗੇ?
ਫੈਮਿਲੀ ਰਿਲੇਸ਼ਨਸ ਕੁਝ ਵੀ ਨਹੀਂ ਸੀ। ਜਿੱਦਾਂ ਗਵਾਂਢ ਮੱਥਾ, ਜਿੱਦਾਂ ਫਰੈਂਡ ਸਰਕਲ ਹੁੰਦਾ ਹੈ ਬੱਚੇ ਦਾ ਦੂਸਰੀ ਬੱਚੀ ਦੇ ਨਾਲ, ਸਿਰਫ ਉਨਾ ਕੀ ਸੀਗਾ।
ਤੁਸੀਂ ਕਦੀ ਆਪ ਉਸ ਵਿਅਕਤੀ ਨੂੰ ਮਿਲੇ ਜਿਨੇ ਇਸ ਘਟਨਾ ਨੂੰ?
ਕਦੀ ਨਹੀਂ ਮਿਲੇ। ਉਹਨਾਂ ਦੀ ਮੰਮਾ ਦੇ ਨਾਲ ਵੀ ਸਾਡਾ ਕੋਈ ਕੰਟੈਕਟ ਨਹੀਂ, ਸਿਰਫ ਫਰੈਂਡਸ ਦੇ ਤੌਰ
ਗਲੀ ਦੇ ਵਿੱਚ ਬੱਚੇ ਖੇਡਦੇ ਨੇ ਤੇ ਜਾਂਦੇ ਨੇ।
ਆਪਸ ਦੇ ਵਿੱਚ ਸੀ, ਬਿਲਕੁਲ।
ਕਦੀ ਸੁਣਿਆ ਤੇ ਨਹੀਂ ਹੋਊਗਾ, ਜਦੋਂ ਸੁਣਿਆ ਤਾਂ ਸੁਭਾਵਿਕ ਜੀ ਗੱਲ ਹੈ ਕਿ ਬੱਚੀ ਨੂੰ ਨਾ ਭੇਜਦੇ।
ਭੇਜਣਾ ਸੀ ਆਪਣੀ ਧੀ? ਬਿਲਕੁਲ ਨਹੀਂ ਭੇਜਣੀ ਸੀ ਮੈਂ ਉੱਥੇ ਆਪਣੀ ਧੀ। ਜੇ ਮੈਨੂੰ ਪਤਾ ਹੁੰਦਾ ਤੇ ਕਾਲ ਦਰਿੰਦਾ ਬੈਠਾ ਹੋਇਆ, ਐਡਾ ਕੰਜਰ ਬੈਠਾ ਹੋਇਆ ਜਿਹੜਾ ਮੇਰੀ ਧੀ ਨੂੰ ਖਾ ਜਾਊਗਾ।
ਕਿਉਂਕਿ ਅੱਜ ਤੁਹਾਡੀ ਧੀ ਸਭ ਨੂੰ ਆਪਣੀ ਧੀ ਲੱਗ ਰਹੀ ਹੈ, ਹਰ ਕੋਈ, ਮੈਂ ਵੀ ਆ ਜਾਂ ਜਿਹੜੇ ਲੋਕ ਇੱਥੇ ਬੈਠੇ, ਸਾਰੇ ਆਪਣੇ ਘਰ ਦੀ ਹੀ ਕਹਾਣੀ ਸਮਝ ਰਹੇ ਨੇ। ਤੁਹਾਡਾ ਗੁੱਸਾ ਵੀ ਦੇਖਣ ਨੂੰ ਮਿਲਿਆ ਕੱਲ ਜਦੋਂ ਉਹਨੂੰ ਬਾਹਰ ਲਿਆਂਦਾ, ਪਰਸੋਂ ਦੀ ਰਾਤ ਦੀ ਗੱਲ ਹੈ। ਕੀ ਸਜ਼ਾ ਮਿਲਣੀ ਚਾਹੀਦੀ ਹੈ? ਕੀ ਸਜ਼ਾ ਮਿਲਣੀ ਚਾਹੀਦੀ
ਸੀ?
ਉਹਨੂੰ ਮੈਂ ਸਿਰਫ ਇੰਨੀ ਦਰਖਾਸਤ ਕਰਦੀ ਹਾਂ ਸਰਕਾਰ ਅੱਗੇ, ਬਸ ਉਹਨੂੰ ਮੇਰੇ ਸਾਹਮਣੇ ਲਿਆ ਕੇ ਲਟਕਾ ਕੇ, ਜਿੱਦਾਂ ਉਹਨੇ ਮੇਰੀ ਧੀ ਮਾਰੀ ਹੈ ਨਾ, ਉਹ ਵੀ ਉੱਦਾਂ ਹੀ ਤੜਫ ਤੜਫ ਕੇ ਮਰੇ। ਉਹਨੂੰ ਵੀ ਉਸੇ ਤਰ੍ਹਾਂ ਫਾਂਸੀ ਦੇ ਕੇ, ਜਿੱਦਾਂ ਉਹਨੇ ਮੇਰੀ ਧੀ ਦਾ ਤਾਰ ਨਾਲ ਬੰਨ੍ਹ ਕੇ ਉਹਦਾ ਗਲੇ ਨੂੰ ਸਾਹ ਘੋਟਿਆ ਨਾ, ਉਹਦਾ ਵੀ ਉਵੇਂ ਤਰ੍ਹਾਂ ਸਾਹ ਘੋਟਿਆ ਜਾਵੇ, ਤੜਫ ਤੜਫ ਕੇ ਮਰੇ ਉਹ, ਲਟਕ ਲਟਕ ਕੇ ਮਰੇ ਉੱਦਾਂ ਹੀ।
ਕੋਈ ਆਖਰੀ ਸ਼ਬਦ ਯਾਦ ਆ ਰਹੇ ਨੇ ਬੱਚੀ ਜਦੋਂ ਤੁਹਾਨੂੰ ਦੱਸ ਕੇ ਗਈ, ਕੁਝ ਜ਼ਿਕਰ ਕਰਕੇ ਗਈ?
ਮੇਰੀ ਬੱਚੀ ਸਿਰਫ ਮੈਨੂੰ ਇੰਨਾ ਕਹਿ ਕੇ ਗਈ, "ਮੰਮੀ, ਮੈਂ ਆਪਣੀ ਸਹਿਜ ਸਹੇਲੀ ਨੂੰ ਬੁਲਾਉਣ ਚੱਲੀ ਹਾਂ, ਹੁਣੇ ਆ ਜਾਵਾਂਗੀ।" ਬਸ ਉਹਨੇ ਮੇਰੇ ਦੂਜੀ ਕੋਈ ਗੱਲ ਨਹੀਂ ਕੀਤੀ ਮੇਰੀ ਧੀ ਨੇ।
ਤੁਹਾਡੇ ਪਰਿਵਾਰ 'ਚ ਹੋਰ ਕੌਣ ਕੌਣ ਹੈ?
ਮੇਰਾ ਬੇਟਾ ਤੇ ਮੈਂ ਹੀ ਆ ਬਸ। ਮੇਰੇ ਹਸਬੈਂਡ ਦੀ ਸਾਲ ਡੇਢ ਸਾਲ ਪਹਿਲਾਂ ਡੈਥ ਹੋ ਗਈ ਆ।
ਤੁਸੀਂ ਕੁਝ ਕਰਦੇ ਜੋਬ ਵਗੈਰਾ?
ਨਹੀਂ, ਮੈਂ ਹਾਊਸ ਵਾਈਫ ਹੀ ਆ, ਮੈਂ ਕੋਈ ਜੌਬ ਨਹੀਂ ਕਰਦੀ।
ਹੁਣ ਕਿਉਂਕਿ ਗ੍ਰਿਫਤਾਰੀ ਤਾਂ ਹੋ ਗਈ ਹੈ, ਰੋਸ ਤਾਂ ਸਾਡੇ ਅੰਦਰ ਜਾਂ ਸਾਰਿਆਂ ਦੇ ਅੰਦਰ ਰੋਸ ਹੈ। ਜਿਹੜੇ ਪੁਲਿਸ ਮੁਲਾਜ਼ਮ ਗਏ, ਅਸੀਂ ਤਾਂ ਸਾਰੇ ਇਹੀ ਗੱਲ ਕਰ ਰਹੇ ਹਾਂ, ਸਸਪੈਂਸ਼ਨ ਕਰ ਦਿੱਤੀ ਹੈ, ਕਾਰਵਾਈ ਉਹਨਾਂ ਤੇ ਵੀ ਹੋਣੀ ਚਾਹੀਦੀ ਹੈ।
ਨਹੀਂ, ਡਿਸਮਿਸ ਚਾਹੀਦੇ ਨੇ ਉਹ ਬੰਦੇ, ਮੈਨੂੰ ਡਿਸਮਿਸ ਚਾਹੀਦੇ ਨੇ। ਸਸਪੈਂਸ਼ਨ ਨਾਲ ਕੰਮ ਨਹੀਂ, 2 ਮਹੀਨਿਆਂ ਬਾਅਦ ਉਹਨਾਂ ਨੇ ਫੇਰ ਜੁਆਇਨ ਕਰ ਲੈਣਾ। ਜੋ ਮੇਰੇ ਨਾਲ ਵਾਪਰਿਆ, ਕਿਸੇ ਹੋਰ ਦੀ ਧੀ ਨਾਲ ਨਹੀਂ ਹੋਣਾ ਚਾਹੀਦਾ ਹੁਣ ਉਹ। ਕਿਉਂਕਿ ਜੋ ਮੇਰੇ ਤੇ ਮੇਰੇ ਕਾਲਜੇ ਅੱਗ ਲੱਗੀ, ਉਹਨੂੰ ਠੰਡ ਵੀ ਤਾਂ ਹੀ ਪੈਣੀ ਹੈ ਜਦੋਂ ਇਹ ਜਿਹੜੇ ਗੁਨਾਹਗਾਰ ਨੇ ਉਹਨਾਂ ਨੂੰ ਜਦ ਤੱਕ ਸਜ਼ਾ ਨਹੀਂ ਮਿਲਦੀ।
ਤੁਸੀਂ ਹੌਸਲਾ ਰੱਖੋ। ਸਾਡੇ ਨਾਲ ਭਾਈ ਸਾਹਿਬ ਦਵਿੰਦਰ ਜੀ ਵੀ ਨੇ, ਲੁਧਿਆਣੇ ਤੋਂ ਆਏ ਨੇ। ਖਾਸ ਤੌਰ ਤੇ ਇੱਥੇ ਬਹੁਤ ਸਾਰੇ ਨਿਹੰਗ ਸਿੰਘ ਸਾਹਿਬ ਆਏ ਨੇ, ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਆਏ ਨੇ, ਸਾਰਾ ਗੁਆਂਢ ਜਿਹੜਾ ਇਹਨਾਂ ਦਾ ਇੱਥੇ ਆਇਆ ਇਸ ਪਰਿਵਾਰ ਦੇ ਨਾਲ, ਔਰ ਮੈਨੂੰ ਲੱਗਦਾ ਕਿ ਪੂਰੇ ਪੰਜਾਬ ਨੂੰ ਇਸ ਪਰਿਵਾਰ ਦੇ ਨਾਲ ਖੜੇ ਹੋਣਾ ਚਾਹੀਦਾ, ਸਾਰਿਆਂ ਨੂੰ ਖੜੇ ਹੋਣਾ ਚਾਹੀਦਾ ਇਸ ਪਰਿਵਾਰ ਦੇ ਨਾਲ ਵੀ, ਔਰ ਕਿਉਂਕਿ ਹਰ ਪਰਿਵਾਰ ਹਰ ਇੱਕ ਦੇ ਨਾਲ ਕਨੈਕਟਡ ਹੈ। ਕਿਵੇਂ ਦੇਖਦੇ ਹੋ ਤੁਸੀਂ ਇਸ ਘਟਨਾ ਨੂੰ, ਔਰ ਜੋ ਹੁਣ ਤੱਕ ਦੀ ਪੁਲਿਸ ਦੀ ਕਾਰਵਾਈ ਰਹੀ ਹੈ ਜਾਂ ਇਹੋ ਜਿਹੇ ਸਾਡੇ ਸਮਾਜ ਦੇ ਵਿੱਚ ਅਨਸਰ ਆ ਗਏ, ਉਹਨਾਂ ਦੇ ਪ੍ਰਤੀ ਕੀ ਇਸ ਵੇਲੇ ਤੁਸੀਂ ਕਹਿਣਾ ਚਾਹੁੰਦੇ ਹੋ?
ਦੇਖੋ ਭਾਈ ਸਾਹਿਬ, ਇੱਥੇ ਆਉਣ ਤੋਂ ਪਹਿਲਾਂ ਪਹਿਲਾਂ ਸਾਨੂੰ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਸੀ, ਜਿੰਨੇ ਮੂੰਹ ਉਨੀਆਂ ਗੱਲਾਂ। ਲੇਕਿਨ ਹੁਣ ਤੁਸੀਂ ਮੌਜੂਦਾ ਅੱਖੀਂ ਦੇਖਿਆ ਹਾਲ ਜਿਹੜਾ ਵਾ, ਉਹ ਕੰਨੀਂ ਸੁਣ ਵੀ ਲਿਆ, ਤਾਂ ਤੁਸੀਂ ਉਹ ਜਿਨ੍ਹਾਂ ਨੇ ਦੇਖਿਆ, ਤੁਸੀਂ ਉਹਨਾਂ ਨੂੰ ਰਿਕਾਰਡ ਵੀ ਕਰ ਲਿਆ। ਬੇਨਤੀ ਵੀਰੇ ਇਹ ਹੈ ਕਿ ਇਸ ਮਾਮਲੇ 'ਚ ਨਹੀਂ, ਹਰੇਕ ਮਾਮਲੇ ਦੇ ਵਿੱਚ ਪ੍ਰਸ਼ਾਸਨ ਦਾ ਅੱਜ ਤੱਕ ਰੋਲ ਕਿਤੇ ਨਾ ਕਿਤੇ ਸਾਨੂੰ ਮੰਦਭਾਗਾ ਸੁਣਨ ਨੂੰ, ਵੇਖਣ ਨੂੰ ਮਿਲਦਾ ਸੀ। ਅੱਜ ਅਸੀਂ ਵੇਖ ਵੀ ਲਿਆ ਤੇ ਸੁਣ ਵੀ ਲਿਆ। ਇਹਦੇ ਵਿੱਚ, ਇਸ ਮਾਮਲੇ ਦੇ ਵਿੱਚ ਪ੍ਰਸ਼ਾਸਨ ਬਿਲਕੁਲ ਆਪਣਾ ਜਿਹੜਾ ਵਾ ਰੋਲ ਬਿਲਕੁਲ ਵੀ ਉਹਨੇ ਮਤਲਬ ਜਿਹੜਾ ਵਾ ਉਹ ਠੀਕ ਨਹੀਂ ਸਮਝਿਆ, ਨਿਭਾਇਆ ਨਹੀਂ ਹੈ। ਮੈਂ ਉਹਨਾਂ ਵੀਰਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਆਪਣੀ ਭੂਆ ਦੇ ਵਿਆਹ ਤੇ ਆਏ ਸੀ ਵੀ ਜਿਹੜੇ ਉੱਥੇ ਅੰਦਰ ਬੈਠ ਕੇ ਚਾਹ ਪੀਂਦੇ ਪਏ ਸੀ? ਸ਼ਰਮ ਕਰੋ। ਓਏ।
ਤੁਹਾਡੀਆਂ ਧੀਆਂ ਸੀ, ਸ਼ਰਮ ਨਾ ਆਈ ਤੁਹਾਨੂੰ? ਇਹ ਪ੍ਰਭਲੀਨ ਇਕੱਲੀ ਇੱਕ ਦੀ ਨਹੀਂ, ਇਹ ਪੂਰੇ ਪੰਜਾਬ ਦੀ ਧੀ ਹੈ। ਅੱਜ ਕਿੱਥੇ ਦੁਨੀਆ 'ਚ ਕਿੱਥੇ ਜਿੱਥੇ ਵੀ ਦੁਨੀਆ ਬੈਠੀ ਹੈ ਨਾ ਮੇਰੇ ਵੀਰ, ਗਾਲਾਂ ਨਿਕਲਦੀਆਂ ਪਈਆਂ ਵਾ। ਇਸ ਤੋਂ
ਕਿਵੇਂ ਦੀ ਕਾਰਵਾਈ ਤੁਸੀਂ ਸਮਝਦੇ ਹੋ ਹੋਣੀ ਚਾਹੀਦੀ ਹੈ ਇਸ ਦਰਿੰਦੇ ਦੇ ਖਿਲਾਫ?
ਇੱਥੇ ਕੌਂਸਲਰ ਸਾਹਿਬ ਬੈਠੇ ਆ, ਉਹਨਾਂ ਦੇ ਤਾਇਆ ਜੀ ਵਕੀਲ ਬੈਠੇ ਨੇ, ਸਾਡੀ ਭੈਣ ਉਹਦੀ ਮਾਂ ਬੈਠੀ ਆ, ਰਿਸ਼ਤੇਦਾਰ ਬੈਠੇ ਆ, ਸਾਰੇ ਮਹੱਲਾ ਨਿਵਾਸੀ ਬੈਠੇ ਆ। ਸਾਡੀ ਇੱਕੋ ਮੰਗ ਆ, ਜੋ ਕਰੇਗਾ ਸੋ ਭਰੇਗਾ। ਕਚਹਿਰੀਆਂ ਜ਼ਰੂਰੀ ਨਹੀਂ ਆ ਕਿ ਸੈਸ਼ਨ ਜੱਜ ਅੰਦਰ ਹੀ ਬੈਠੇ ਹੋਣ। ਭਾਜੀ, ਕੀ ਪੀਏਪੀ ਚੌਂਕ ਦੇ ਵਿੱਚ ਕਚਹਿਰੀ ਲੱਗਣੀ ਚਾਹੀਦੀ ਹੈ। ਬਹੁਤ ਵੱਡਾ ਚੌਂਕ ਆ, ਉਹਦੇ ਗਲ 'ਚ ਫਾਹ ਪਾ ਕੇ ਉਹਨੂੰ ਇਹ ਧੀ ਦੇ ਸਾਹਮਣੇ, ਇਹ ਭੈਣ ਦੇ ਸਾਹਮਣੇ ਉਹ ਬੰਦਾ ਤੜਫ ਤੜਫ ਉਹਦੀ ਜਾਨ ਨਿਕਲਣੀ ਚਾਹੀਦੀ ਆ। ਉਹ ਬੱਚੀ ਦੀ ਵੀ ਆਤਮਾ ਨੂੰ ਤਾਂ ਸ਼ਾਂਤੀ ਮਿਲਣੀ ਆ, ਸਾਡੀ ਵੀ ਤੇ ਇਹ ਭੈਣ ਦੀ ਆਤਮਾ ਨੂੰ ਸ਼ਾਂਤੀ ਮਿਲਣੀ ਆ। ਸਾਡੀ ਇੱਕੋ ਮੰਗ ਆ, 27 ਤਰੀਕ ਤੇ ਬੱਚੀ ਦਾ ਭੋਗ ਆ, 28 ਤਰੀਕ ਨੂੰ ਅਸੀਂ ਧਰਨਾ ਐਲਾਨ ਕਰਦੇ ਹਾਂ, ਧਰਨਾ ਨਹੀਂ ਮੋਰਚਾ ਐਲਾਨ ਕਰਦੇ ਹਾਂ। ਇਹ ਸਾਰੇ ਭੈਣ ਭਰਾ ਮੇਰੇ ਨਾਲ ਆ, ਇਹਦੇ ਵਿੱਚ ਕੋਈ ਕਿਸੇ ਦੀ ਕੋਈ ਪਾਰਟੀਬਾਜ਼ੀ ਨਹੀਂ ਆ, ਕੋਈ ਧਰਮਬਾਜ਼ੀ ਨਹੀਂ ਆ, ਕੋਈ ਸਿਆਸਤ ਨਹੀਂ ਆ। ਨਰੋਲ ਆਪਾਂ ਪੰਜਾਬੀ ਹੋਣ ਦੇ ਨਾਤੇ, ਇੱਕ ਭੈਣ ਭਰਾ ਹੋਣ ਦੇ ਨਾਤੇ, ਇੱਕ ਗੁਰੂ ਦਾ ਸਿੱਖ ਹੋਣ ਦੇ ਨਾਤੇ 28 ਤਰੀਕ ਤੋਂ ਅਸੀਂ ਨਹੀਂ ਮਨਾਉਂਦੇ ਭਾਈ ਸਾਹਿਬ ਜੀ ਨਗਰ ਕੀਰਤਨ, ਅਸੀਂ ਨਹੀਂ ਜਾਣਾ। ਉਸ ਅਨੰਦਪੁਰ ਸਾਹਿਬ ਸਾਡਾ ਸਮਾਗਮ ਸੀ, ਕਿਉਂਕਿ ਸ਼ੀਸ਼ ਭੇਟ ਯਾਤਰਾ ਆ ਰਹੀ ਹੈ ਤੇ ਚਲੋ ਹੁਣ ਇਹ ਵੀ ਗੁਰੂ ਦੇ ਕਾਰਜ ਕਰਨੇ ਜ਼ਰੂਰੀ ਆ, ਲੇਕਿਨ ਇਹ ਕਾਰਜ ਕਰਨੇ ਵੀ ਜ਼ਰੂਰੀ ਆ। ਹਰ ਸਿੱਖ ਸੰਤ ਤੇ ਸਿਪਾਹੀ ਹੈ। ਅਸੀਂ 28 ਤਰੀਕ ਦਾ ਇੱਥੇ ਮੋਰਚਾ ਜਿਹੜਾ ਆਰੰਭ ਕਰਾਂਗੇ। ਜੇਕਰ 28 ਤਰੀਕ ਤੋਂ ਪਹਿਲਾਂ ਪਹਿਲਾਂ ਉਸ ਬੰਦੇ ਨੂੰ ਸ਼ਰੇਆਮ ਫਾਂਸੀ ਨਾ ਦਿੱਤੀ ਗਈ, ਨਹੀਂ ਤੇ ਇਹ ਕੰਮ ਵਧਣਾ ਵਾ, ਘਟਣਾ ਨਹੀਂ। ਔਰ ਮੈਂ ਪੰਜਾਬ ਦੇ ਭੈਣ ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ 28 ਤਰੀਕ ਤੋਂ ਪੀਏਪੀ ਚੌਂਕ ਦੇ ਵਿੱਚ ਅਸੀਂ ਪੱਕਾ ਮੋਰਚਾ ਜਿਹੜਾ ਵਾ ਉਹ ਐਲਾਨ ਕਰਦੇ ਹਾਂ। ਔਰ ਜਦ ਤੱਕ ਉਹਨੂੰ ਪੀਏਪੀ ਚੌਂਕ ਦੇ ਵਿੱਚ ਫਾਹ ਨਹੀਂ ਦਿੱਤਾ ਜਾਂਦਾ ਲਮਕਾ ਕੇ ਪੁਲ ਦੇ ਨਾਲ, ਉਨੀ ਦੇਰ ਤੱਕ ਸਾਡੀ ਜਿਹੜੀ ਆਤਮਾ ਨੂੰ ਸ਼ਾਂਤੀ ਨਹੀਂ ਮਿਲਣੀ। ਇਹ ਪਰਿਵਾਰ ਦੀ, ਇਹ ਮਾਂ ਦੀਆਂ ਆਂਦਰਾਂ ਜਿਹੜੀਆਂ ਇਸੇ ਤਰ੍ਹਾਂ ਵਿਲਕਲਾਉਂਦੀਆਂ ਰਹਿਣਗੀਆਂ ਮੇਰੇ ਭਰਾ।
ਇਹ ਰੋਸ ਆ ਤੁਹਾਡਾ। ਔਰ ਮੁਕੇਸ਼ ਸੇਠੀ ਇੱਥੇ ਇਸੇ ਇਲਾਕੇ ਦੇ ਆਸ-ਪਾਸ ਕਾਉਂਸਲਰ ਨੇ, ਆਮ ਆਦਮੀ ਪਾਰਟੀ ਨਾਲ ਸੰਬੰਧਿਤ ਨੇ। ਤੁਸੀਂ ਸ਼ਾਇਦ ਜਿਸ ਵਿਅਕਤੀ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ, ਤੁਸੀਂ ਪਹਿਲਾਂ ਜਾਣਦੇ ਸੀਗੇ? ਇਹ ਵੀ ਪਤਾ ਲੱਗ ਰਿਹਾ ਹੈ ਕਿ ਉਹਦੀ ਪਹਿਲਾਂ ਵੀ ਬੇਟੀ ਸੀਗੀ, ਸ਼ਾਇਦ ਉਹਨਾਂ ਦਾ ਵੀ ਕਤਲ ਕੀਤਾ, ਇਹੋ ਜਿਹੀਆਂ ਗੱਲਾਂ ਵੀ ਆ ਰਹੀਆਂ ਨੇ ਸਾਹਮਣੇ।
ਬਿਲਕੁਲ ਸਹੀ ਕਹਿ ਰਹੇ ਹੋ। ਮੈਨੂੰ ਸੁਣਨ ਚ ਆਇਆ ਕਿ ਉਹਨੇ ਕੁਝ ਵਰਿਆਂ ਪਹਿਲਾਂ ਆਪਣੀ ਕੁੜੀ ਦਾ ਮਾਰ ਮਾਰ ਦਿੱਤੀ ਸੀ। ਹੁਣ ਕਾਰਨ ਸਾਹਮਣੇ ਤੁਹਾਨੂੰ ਪਤਾ ਹੀ ਹੈ, ਉਜਾਗਰ ਹੋ ਹੀ ਗਏ ਆ ਜਦੋਂ ਗੱਲਾਂ ਲੋਕੀ ਕਰਦੇ ਆ। ਮੈਂ ਵੀ ਕੱਲ੍ਹ ਬਾਹਰੋਂ ਹੀ ਆਇਆ, ਮੈਂ ਵਿਦੇਸ਼ ਸੀਗਾ, ਕੱਲ੍ਹ ਰਾਤ ਨੂੰ ਆਇਆ ਅਤੇ ਮੈਂ ਸਵੇਰ ਦਾ ਇਹਨਾਂ ਨੂੰ ਲਗਾਤਾਰ ਕਾਲ ਕਰ ਰਿਹਾ ਸੀ। ਇਹ ਸਵੇਰੇ ਦੇ ਧੀ ਸਾਡੀ ਜਿਹੜੀ ਚਲੀ ਗਈ ਆ, ਉਹਦੇ ਫੁੱਲ ਅਸਥੀਆਂ ਧਰਨ ਗਏ ਸੀ, ਕਿਉਂਕਿ ਦਰਿੰਦਗੀ ਦਾ ਕੋਈ ਧਰਮ ਨਹੀਂ, ਕੋਈ ਜਾਤ ਨਹੀਂ, ਕੋਈ ਦੀਨ ਨਹੀਂ, ਕੋਈ ਈਮਾਨ ਨਹੀਂ।
ਸੱਚੀ ਸ਼ਰਧਾਂਜਲੀ ਮੇਰੀ ਧੀ ਨੂੰ ਉਦੋਂ ਹੀ ਹੋਏਗੀ ਜਦੋਂ ਉਸ ਦਰਿੰਦੇ ਨੂੰ, ਜਿੱਦਾਂ ਉਹਨੇ ਉਹਦੀ ਰੂਹ ਕੰਬਾ ਕੇ ਰੂਹ ਕੰਬਾਵਣੀ ਮੌਤ ਦਿੱਤੀ ਹੈ, ਉਹਨੂੰ ਵੀ ਉਸੇ ਤਰ੍ਹਾਂ ਦੀ ਸੇਮ ਰੂਹ ਕੰਬਾਵਣੀ ਮੌਤ ਮਿਲੇਗੀ।
ਕੁਨਾਲ ਜੀ ਨੇ ਬੀਜੇਪੀ ਤੋਂ, ਤੁਸੀਂ ਲਗਾਤਾਰ ਇਸ ਪਰਿਵਾਰ ਨਾਲ ਸੰਬੰਧਿਤ ਹੋ। ਜਿਵੇਂ ਇਹਨਾਂ ਦੇ ਮਾਤਾ ਜੀ ਨੇ ਦੱਸਿਆ ਹੁਣ, ਭੈਣ ਜੀ ਨੇ ਦੱਸਿਆ ਕਿ ਦੋ ਪੁਲਿਸ ਮੁਲਾਜ਼ਮ ਅੰਦਰ ਚਾਹ ਪੀਂਦੇ ਰਹੇ, ਪਹਿਲਾਂ ਬੈਠੇ ਰਹੇ ਉਸ ਵਿਅਕਤੀ ਦੇ ਨਾਲ ਜਿਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਔਰ ਸਸਪੈਂਸ਼ਨ ਹੋਈ ਹੈ। ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ, ਮੈਂ ਤੇ ਉਹਨਾਂ ਨੂੰ ਵੀ ਓਨਾ ਕਸੂਰਵਾਰ ਮੰਨਦਾ ਜਿੰਨਾ ਉਸ ਦਰਿੰਦੇ ਬੰਦੇ ਨੇ ਜੋ ਹਰਕਤ ਕੀਤੀ ਹੈ। ਜਿੱਦਾਂ ਭੈਣ ਜੀ ਨੇ ਸਾਨੂੰ ਦੱਸਿਆ ਕਿ ਉਹ ਅੰਦਰ ਬਹਿ ਕੇ ਚਾਹਵਾਂ ਪੀਂਦੇ ਪਏ ਸੀ, ਤੇ ਮੈਂ ਕਹਿੰਦਾ ਉਹਨਾਂ ਤੇ ਵੀ ਉਹੀ ਧਾਰਾਵਾਂ ਲੱਗਣੀਆਂ ਚਾਹੀਦੀਆਂ, ਉਹਨਾਂ ਨੂੰ ਵੀ ਉਹੀ ਸਜ਼ਾ ਮਿਲਣੀ ਚਾਹੀਦੀ ਹੈ। ਨਹੀਂ ਤਾਂ ਇੱਥੇ ਪੁਲਿਸ ਦਾ ਕਿਸੇ ਤੇ ਵਿਸ਼ਵਾਸ ਨਹੀਂ ਰਹੇਗਾ ਤੇ ਪੁਲਿਸ ਨਾਮ ਦੀ ਕੋਈ ਚੀਜ਼ ਨਹੀਂ ਰਹੇਗੀ। ਔਰ ਕਾਨੂੰਨ ਸਾਡਾ ਜਿਹੜਾ ਸਬੂਤ ਮੰਗਦਾ, ਪੂਰਾ ਮਹੱਲਾ ਗਵਾਹੀ ਦੇਣ ਨੂੰ ਤਿਆਰ ਹੈ ਕਿ ਉਹਨੂੰ ਫਾਂਸੀ ਦੀ ਸਜ਼ਾ ਜਿਹੜੀ ਹੈ ਉਹ ਤੁਰੰਤ ਉੱਦਾਂ ਹੀ ਦਿੱਤੀ ਜਾਵੇ। ਜਿੱਦਾਂ ਬਾਬਾ ਜੀ ਨੇ ਦੱਸਿਆ ਕਿ ਉਹਨੂੰ ਚੌਂਕ 'ਚ ਫਾਂਸੀ ਦੇਣੀ ਚਾਹੀਦੀ ਤਾਂ ਕਿ ਅੱਗੇ ਤੋਂ ਕਿਸੇ ਦੀ ਇਹ ਜੁਰਤ ਨਾ ਪਵੇ, ਕਿਉਂਕਿ ਕਾਨੂੰਨ ਸਾਡਾ ਗਵਾਹੀ ਮੰਗਦਾ ਤੇ ਪੂਰਾ ਮਹੱਲਾ ਕੀ ਪੂਰਾ ਸਾਡਾ ਸ਼ਹਿਰ ਇਸ ਚੀਜ਼ ਨੂੰ ਗਵਾਹੀ ਦੇਣ ਨੂੰ ਤਿਆਰ ਹੈ। ਜਿੱਥੇ 1000, 2000, 5000, 10,000 ਬੰਦਾ ਕਹੇਗਾ ਕਿ ਇਹ ਬੰਦਾ ਕਸੂਰਵਾਰ ਹੈ, ਅਸੀਂ ਗਵਾਹ ਵਾਂ, ਤੇ ਮੈਂ ਸਮਝਦਾ ਕਿ ਉੱਥੇ ਫਾਂਸੀ ਉਹਨੂੰ ਉਸੇ ਟਾਈਮ ਦੇਣੀ ਚਾਹੀਦੀ ਹੈ। ਕੋਟਾ ਕਾਟਾ ਦੇ ਵਿੱਚ ਜਿਹੜਾ ਕੇਸ ਹੈ ਉਹ ਢਿੱਲੇ ਹੀ ਹੁੰਦੇ ਨੇ, 10-10 ਸਾਲ ਪੈ ਜਾਂਦੇ ਨੇ ਤੇ ਅਪਰਾਧੀ ਸਰਕਾਰਾਂ ਦੇ ਜਵਾਈਆਂ ਵਾਂਗਰ ਅੰਦਰ ਜਾ ਕੇ ਰੋਟੀਆਂ ਖਾਂਦੇ ਨੇ, ਤੇ ਆਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਉਹਨੂੰ ਸਜ਼ਾ ਉਸੇ ਟਾਈਮ ਦੇਣੀ ਚਾਹੀਦੀ ਹੈ ਔਰ ਉਹਦੀ ਜਿੰਨੀ ਪ੍ਰਾਪਰਟੀ ਹੈ ਉਹ ਸਾਰੀ ਉਹ ਕੁਰਕ ਕਰਕੇ ਇਸ ਭੈਣ ਜੀ ਨੂੰ ਦੇਣੀ ਚਾਹੀਦੀ ਹੈ। ਔਰ ਉਸ ਪ੍ਰਾਪਰਟੀ ਦੇ ਵਿੱਚ ਵੀ ਉਹਦੇ ਘਰਦਿਆਂ ਦਾ ਵੀ ਕੋਈ ਇਨਵੋਲਵਮੈਂਟ ਨਹੀਂ ਹੋਣੀ ਚਾਹੀਦੀ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਸਰਕਾਰ ਨੂੰ ਅਪੀਲ ਕਰਦਾ ਕਿ ਇਹ ਇੱਕ ਐਗਜ਼ਾਮਪਲ ਸੈੱਟ ਕਰੋ ਪੂਰੀ ਦੁਨੀਆ ਲਈ। ਇਹ ਕਰਮ ਜਿਹੜਾ ਹੈ ਉਸੇ ਟਾਈਮ ਜਿੱਦਾਂ ਉਹਨੇ ਧੀ ਨੂੰ ਉੱਦਾਂ ਤੜਪਾ ਤੜਪਾ ਕੇ ਮਾਰਿਆ ਤੇ ਉਹਨੂੰ ਵੀ ਉੱਦਾਂ ਦੀ ਸਜ਼ਾ ਉਸੇ ਟਾਈਮ ਹੀ ਦੇਣੀ ਚਾਹੀਦੀ। ਉਹਨੂੰ 10 ਸਾਲ, 5 ਸਾਲ ਕੇਸ ਚਲਾ ਕੇ ਉਹਨੂੰ ਜੀਣ ਦਾ ਕੋਈ ਹੱਕ ਨਹੀਂ ਹੈ।